Hoshiarpur ਵਿੱਚ ਅਜਿਹੇ ਜਗਾੜੂ ਰੇਹੜਿਆਂ ਦੀ ਆਏ ਦਿਨ ਵਧਦੀ ਗਿਣਤੀ ਨਾਲ ਨਾ ਸਿਰਫ ਲੋਕਾਂ ਦਾ ਸੜਕੀ ਸਫ਼ਰ ਔਖਾ ਹੋਇਆ ਹੈ, ਬਲਕਿ ਸਰਕਾਰ ਦੇ ਟਰਾਂਸਪੋਰਟ ਵਿਭਾਗ ਸਮੇਤ ਖਜ਼ਾਨੇ ਨੂੰ ਵੀ ਲੱਖਾਂ ਰੁਪਏ ਦਾ ਚੂਨਾ ਲੱਗ ਰਿਹਾ ਹੈ। ਲੱਖਾਂ ਰੁਪਏ ਖਰਚ ਕਰਕੇ ਅਤੇ ਹੋਰ ਕਈ ਤਰ੍ਹਾਂ ਦੇ ਟੈਕਸ ਦੇ ਕੇ ਸੜਕ ਉੱਤੇ ਆਪਣੀ ਗੱਡੀ ਚਲਾ ਕੇ ਰੋਜ਼ੀ ਰੋਟੀ ਕਮਾਉਂਦੇ ਹਨ। ਵਾਹਨ ਚਾਲਕਾਂ ਲਈ ਵੀ ਇਹ ਰੇਹੜੇ ਪਰੇਸ਼ਾਨੀ ਦਾ ਕਾਰਨ ਬਣੇ ਹੋਏ ਨੇ। ਛੋਟੇ ਚਾਰ ਪਹੀਆ ਵਾਹਨ ਖਰੀਦ ਕੇ ਮਾਲ ਢੋਣ ਵਾਲੇ ਚਾਲਕ ਅਤੇ ਉਹਨਾਂ ਦੇ ਪਰਿਵਾਰ ਇਹਨਾਂ ਦੀ ਭਰਮਾਰ ਕਾਰਨ ਕੰਮਾਂ ਕਾਰਾਂ ਤੋਂ ਫਾਰਗ ਹੋ ਕੇ ਘਰਾਂ ਦੇ ਵਿੱਚ ਬੈਠ ਚੁੱਕੇ ਨੇ। ਸਰਕਾਰੀ ਨਿਯਮਾਂ ਦੇ ਅਨੁਸਾਰ ਕਿਸੇ ਵੀ ਵਾਹਨ ਨੂੰ ਉਸ ਦੀ ਮੂਲ ਬਣਤਰ ਤੋਂ ਬਦਲਿਆ ਨਹੀਂ ਜਾ ਸਕਦਾ, ਪਰੰਤੂ ਜ਼ਿਲ੍ਹਾ ਟਰਾਂਸਪੋਰਟ ਵਿਭਾਗ ਨੂੰ ਹਜ਼ਾਰਾਂ ਦੀ ਗਿਣਤੀ ਵਿੱਚ ਮੂੰਹ ਚਿੜ੍ਹਾ ਕੇ ਸਬੰਧਤ ਅਫਸਰਾਂ ਦੇ ਕੋਲੋਂ ਇਹ ਜੁਗਾੜੂ ਨਿੱਤ ਦੇ ਰੇਹੜੇ ਗੁਜ਼ਰਦੇ ਰਹਿੰਦੇ ਨੇ, ਪਰੰਤੂ ਇਹਨਾਂ ਨੂੰ ਰੋਕਣ ਵਾਲਾ ਜਾਂ ਇਹਨਾਂ ਦੇ ਚਲਾਨ ਕੱਟਣ ਵਾਲਾ ਕੋਈ ਅੱਗੇ ਨਹੀਂ ਆ ਰਿਹਾ। ਇਹਨਾਂ ਰੇਹੜੀਆਂ ਦੇ ਉੱਤੇ ਕਾਰਵਾਈ ਜ਼ਮੀਨੀ ਪੱਧਰ ਤੇ ਤਾਂ ਇੱਕ ਪਾਸੇ ਕਾਗਜ਼ਾਂ ਵਿੱਚ ਵੀ ਦਿਖਾਈ ਨਹੀਂ ਦਿੰਦੀ।
ਜਿਹੜੀਆਂ ਸਰ ਜਗਾੜੂ ਰੇਹੜੀਆਂ ਬਣਾਈਆਂ, ਇਹ ਬਿਲਕੁਲ ਇਹਨਾਂ ਦੇ ਖਿਲਾਫ ਕਾਨੂੰਨ ਸਾਡੇ ਕੋਲ ਹੈਗਾ, ਜਿੱਦਾਂ ਮੋਟਰ ਵਹੀਕਲ ਐਕਟ ਦੀ ਧਾਰਾ ਇੱਕ ਸੌ ਬਿਆਸੀ ਏ ਤੇ ਇੱਕ ਸੌ ਬਾਨਵੇਂ ਜਿਮਨ ਦੋ ਤਹਿਤ ਅਸੀਂ ਇਹਦਾ ਚਲਾਨ ਕੱਟ ਕੇ ਤੇ ਮਾਨਯੋਗ ਜਿਹੜੇ ਸੀਜੀਐਮ ਸਾਹਿਬ ਹੈ, ਉਹਨਾਂ ਕੋਲ ਭੇਜਦੇ ਹਾਂ। ਅਸੀਂ ਮੌਕੇ ਤੇ ਇਹਨੂੰ ਇੰਪਾਊਂਡ ਕਰ ਦਿੰਦੇ ਇਹਨੂੰ।
ਮੋਟਰ ਵਹੀਕਲ ਐਕਟ ਜਿਹੜਾ ਇਹ ਉੱਨੀ ਸੌ ਅਠਾਸੀ ਦੇ ਵਿੱਚ ਜਿਹੜਾ ਐਕਟ ਬਣਿਆ, ਔਰ ਇਸ ਐਕਟ ਦੇ ਅੰ- ਅੰਦਰ ਕੋਈ ਵੀ ਜਿਹੜਾ ਮੋਟਰ ਵਹੀਕਲ ਦਾ ਰੂਲ ਤੋੜਿਆ ਜਾਂਦਾ ਹੈ, ਉਹਦੀ ਇੱਕ ਸੌ ਅਠਾਸੀ ਦੇ ਵਿੱਚ ਆ ਕੇ ਚਲਾਨ ਕੱਟਿਆ ਜਾਂਦਾ ਹੈ। ਉਹ ਜਿਹੜਾ ਰੂਲ ਜਿੱਦਾਂ ਕੋਈ ਮੋਡੀਫਾਈ ਵਹੀਕਲ ਕਰਕੇ ਉਹਨੂੰ ਕਰਦਾ ਹੈ, ਜਾਂ ਕੋਈ ਸ਼ਰਾਬ ਪੀ ਕੇ ਵਹੀਕਲ ਚਲਾਉਂਦਾ ਹੈ, ਜਾਂ ਨਸ਼ਾ ਕਰਕੇ ਵਹੀਕਲ ਚਲਾਉਂਦਾ ਹੈ, ਤਾਂ ਉਹ ਇੱਕ ਸੌ ਅਠਾਸੀ ਦੇ ਵਿੱਚ ਉਹਦਾ ਜਿਹੜਾ ਚਲਾਨ ਕੱਟਿਆ ਜਾਂਦਾ ਹੈ।
ਕੀ ਕੋਈ ਸਜ਼ਾ ਵੀ ਇਹਦੇ ਤੇ?
ਇਹਦੇ ਵਿੱਚ ਸਜ਼ਾ ਦਾ ਪ੍ਰਾਵਧਾਨ ਹੈ ਜੀ। ਇਹਦੇ ਵਿੱਚ ਜਿਹੜੀ ਫਸਟ ਆਫੈਂਸ ਹੈ, ਜੇ ਪਹਿਲੀ ਵਾਰੀ ਬੰਦਾ ਕਰਦਾ ਹੈ ਤਾਂ ਛੇ ਮਹੀਨੇ ਸਜ਼ਾ ਤੇ ਇੱਕ ਹਜ਼ਾਰ ਰੁਪਏ ਤੱਕ ਉਹਨੂੰ ਫਾਈਨ ਜਿਹੜਾ ਹੋ ਸਕਦਾ ਹੈ, ਤੇ ਜੋ ਸਿਮਿਲਰ ਆਫੈਂਸ ਤਿੰਨ ਸਾਲ ਦੇ ਵਿੱਚ ਵਿੱਚ ਰਿਪੀਟ ਕਰਦਾ ਹੈ ਤਾਂ ਉਹ ਜਿਹੜੀ ਸਜ਼ਾ ਡਬਲ, ਦੋ ਦੋ ਸਾਲ ਸਜ਼ਾ ਤੇ ਦੋ ਹਜ਼ਾਰ ਰੁਪਏ ਜੁਰਮਾਨਾ ਤੱਕ ਉਹਨੂੰ ਜਿਹੜਾ ਹੋ ਸਕਦਾ ਹੈ।
ਮੋਟਰਸਾਈਕਲ ਨੂੰ ਅਲਟਰਨੇਸ਼ਨ ਵਿੱਚ ਕਰ ਹੀ ਨਹੀਂ ਸਕਦੇ ਜੀ, ਉਹਦੀ ਅਲਟਰਨੇਸ਼ਨ ਕੀਤੀ ਨਹੀਂ ਜਾ ਸਕਦੀ ਜੀ।
ਜੇ ਕੋਈ ਇਦਾਂ ਦਾ ਕਰਦਾ ਹੈ ਤੇ ਕੀ ਐਕਟ ਹੈ ਇਹਦੇ ਤੇ?
ਇਹ ਤਾਂ ਹੁਣ ਆਪਣਾ ਜੋ ਵੀ ਹੈਗਾ ਅਕੋਰਡਿੰਗ ਰੂਲ ਉਹ ਤੇ ਕਾਰਵਾਈ ਬਣਦੀ ਹੈ ਜੀ, ਪਰੰਤੂ ਅਲਟਰਨੇਸ਼ਨ ਨਹੀਂ ਪੋਸੀਬਲ ਹੈ ਕਿ ਕੋਈ ਮੋਟਰਸਾਈਕਲ ਦੀ ਜੀ।
ਇਹ ਸਿਵਾਏ ਮੋਟਰਸਾਈਕਲ ਦੇ ਲਾਗੂ ਹੁੰਦਾ ਕਿ ਹਰ ਇੱਕ ਗੱਡੀ ਤੇ ਸੇਮ ਹੀ ਲਾ- ਜਿਹੜਾ ਐਕਟ ਹੈ, ਸੇਮ ਹੀ ਹੈ?
ਮੋਡੀਫਿਕੇਸ਼ਨ ਤਾਂ ਕਿਸੇ ਵੀ ਵਹੀਕਲ ਤੇ ਨਹੀਂ ਕੀਤੀ ਜਾ ਸਕਦੀ ਜੀ ਅਕੋਰਡਿੰਗ ਰੂਲ।